ਕਰਿਆ।
अगर ट्रे इस साइड तो आ ही नहीं रही यार,
ਟਰੇ ਤਾਂ ਤੇਰੀ ਸਹੀ ਹੈ ਜਿਸ ਤਰ੍ਹਾਂ ਹੈ ਦੀ, ਜਾਲੀ ਲੈ ਕੇ ਆਉਣੀ ਪਵੇਗੀ।
तो जाली है अभी,
ਦੇਖ ਲੈ ਫਿਰ।
और तो कोई हिला है नहीं ना इसका।
ਨਾ।
ओह
ਹਵਾ ਚੱਲ ਰਹੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤੇਜ਼ ਹਵਾ ਚੱਲ ਰਹੀ ਬਾਹਰ। ਪਰ ਫਿਰ ਵੀ ਘਰ ਕਾ ਠੰਡਾ ਮੌਸਮ ਹੈ, ਪਰ ਅੰਦਰ ਗਰਮੀ। ਜੇ ਹਵਾ ਚੱਲੇਗੀ ਨਾ, ਉਨੀ ਜ਼ਿਆਦਾ ਅੰਦਰ ਗਰਮੀ ਹੋਵੇਗੀ ਘਰ ਦੇ ਵਿੱਚ, ਕਿਉਂਕਿ ਉਰੇ ਵੀ ਆਫਿਸ ਦੇ ਵਿੱਚ ਮੈਨੂੰ ਪੱਖਾ ਔਰ ਕੂਲਰ ਦੋਨੇ ਚੀਜ਼ਾਂ ਚਲਾ ਕੇ ਰੱਖਣੀ ਪਵਾਂ। ਜੇ ਦੋਨੇ ਚੀਜ਼ਾਂ ਨਹੀਂ ਚਲਾਵੇਂਗੇ, ਗਰਮੀ ਬਹੁਤ ਜ਼ਿਆਦਾ ਲੱਗੇਗੀ, ਕਿਉਂਕਿ ਕੂਲਰ ਕੀ ਪਤਾ ਨਹੀਂ ਜਾਲੀ ਜੂਲੀ ਨੇ ਕੱਲ੍ਹ ਸਾਫ਼ ਕਰੀ ਹੋਗੀ, ਪਤਾ ਨਹੀਂ ਉਸ ਕਰਕੇ ਵਾ ਹੋਇਆ, ਪਤਾ ਨਹੀਂ ਖਰਾਬ ਹੋਇਆ, ਪਤਾ ਨਹੀਂ ਜਾਲੀ ਕਰਕੇ ਪਾਣੀ ਨਹੀਂ ਚੱਕ ਰਿਹਾ ਹੈ।
टेम्परेचर मेंटेन
ਇੱਕ ਸੋਚ ਰਹੇ ਵੀ ਕਿ ਰਾਤ ਵੇਲੇ ਇੱਕ ਵਾਰ ਜਾਲੀ ਚੇਂਜ ਕਰਕੇ ਦੇਖਾਂ ਮੈਂ, ਫਿਰ ਦੇਖ ਲਵਾਂਗੇ ਸੈੱਟ ਹੋਵੇਗਾ ਕਿ ਨਹੀਂ ਹੋਵੇਗਾ, ਕਿਉਂਕਿ ਸਾਰੇ ਢਾਹ ਭੰਨ ਅੱਜ ਆਪਾਂ ਨੇ ਕਰਕੇ ਦੇਖ ਲਈ। ਕੱਲ੍ਹ ਕਾ ਕੱਲ੍ਹ ਸ਼ਾਮ ਕਾ ਵਿਗੜਿਆ ਵਾ ਜਦ ਕਿ ਇੰਨਾ ਮਤਲਬ ਕਿ ਪ੍ਰੋਪਰ ਕਲੀਨ ਕਰਿਆ ਇਸ ਨੂੰ ਕੂਲਰ ਨੂੰ।
हाँ सही है।
ਅੱਛਾ, ਚੱਲ ਤੂੰ ਐਂ ਕਰ, ਦੇਖ ਲੈ ਨਾ ਫਿਰ,
पक्का चला के देखना एक बार।
ਇੱਕ ਵਾਰ ਦੇਖ ਲੈ ਪੱਖਾ ਚਲਾ ਕੇ।
चलाने का रीजन ये है ना भी डर लगता है कि कभी मोटर बंद हो जाएगी।
ਆ ਉਹ ਵੀ ਹੈ, ਮੋਟਰ ਦਾ ਵੀ ਪੰਗਾ ਹੈ। ਚੱਲ ਇੱਕ ਵਾਰ ਟਰਾਈ ਕਰਕੇ ਦੇਖ ਲੈ, ਨਹੀਂ rajpura ਜੈਮ ਹੈ ਯਾਰ ਫਿਰ।
तेरी भैन।
ਰਹਿਣ ਦੇ ਯਾਰ, ਛੱਡ ਪਰਾਂ, ਰਹਿਣ ਦੇ, ਕਿਉਂ ਰਿਸਕ ਲੈ ਰਿਹਾ? ਉਹੀ ਖਰਾਬ ਹੋ ਗਿਆ ਨਾ ਫਿਰ ਕਿਆ ਫਾਇਦਾ, ਆਪਾਂ ਨੂੰ ਇਹ ਨੁਕਸਾਨ ਹੈ ਯਾਰ।
हम्म
ਤੂੰ ਹੀ ਬੈਠਾ ਸਭ ਤੇ ਅੱਖੇ ਸਾਹਮਣੇ, ਹੋਰ ਤਾਂ ਕੋਈ ਹੈ ਨਹੀਂ। ਇਹ ਵਾਲੀ ਜਾਲੀ ਧੋਈ ਦਿਖਿਆ ਤੈਨੇ?
हम्म
ਬਸ ਕੇ ਉਹ ਹੋਣੇ ਦੇ ਬਾਅਦ ਇਹ ਹੋਇਆ ਹੈ।
बस इसके इसके धोने के बाद ये चलिया नहीं
ਅੱਛਾ, ਹੱਥ ਹੁੱਥ ਤਾਂ ਨਹੀਂ ਵੱਜਿਆ ਕਿੱਥੇ ਤੇਰਾ ਮੋਟਰ ਮੋਟਰ ਪਾ ਕਿੱਥੇ ਕੋਈ ਇਹੋ ਜਿਹੀ ਚੀਜ਼?
ना, तो पानी का मतलब ही नहीं है ना अंदर जाने का।
ਅੱਛਾ।
अंदर पानी का जाने का कोई मतलब ही नहीं है।
ਹੂੰ।
रीजन क्या हो चुका वो नहीं पता लग रहा। मैं तो यूट्यूब भी देख लिया एक और
ਚੱਲ ਕੋਈ ਨਾ, ਐਂ ਕਰ ਫਿਰ, ਦੇਖਿਆ ਮੈਂ ਇੱਕ ਵਾਰ ਆਇਆ ਮੈਂ।
इस साइड ये जाली ये लगेगी देख, ठीक है।
ਹੂੰ।
ये जाली लगेगी ये वो सेट आ जाएगा, आ गया उतना भी आएगा, ठीक है। ये जालियाँ ठीक है, चलो फिर चक्कर क्या हो गया?
ਹੂੰ। ਕੋਈ ਨਾ, ਦੇਖ ਲੈ,
पानी ਕੱਢ ਕੇ ਦੇਖਿਆ ਮੈਂ, ਥੋੜਾ ਪਾਣੀ ਪਾ ਕੇ ਦੇਖਿਆ, ठीक है।
ਤੇਰੀ ਮਰਜ਼ੀ ਆ,
चलो यही करके देखो।
ਦੇਖ ਲੈ ਇੱਕ ਵਾਰ।
ਸਾਰਾ ਹੀ ਕੱਢੇਗਾ ਪਾਣੀ ਕਿ ਥੋੜਾ ਕੱਢੇਗਾ ਪਾਣੀ ਮਾਰੇ?
ਬਣ ਗਈ ਬਾਤ।
ਡਨ ਹੈ।
ਪ੍ਰਧਾਨ
ਤਾਂ ਜ਼ਿਆਦਾ ਪਾਣੀ ਪਾਇਆ ਵਾ ਤਾ।
ਓਵਰਫਲੋ ਦਾ
ਹਾਂ।
ਇਹ ਤਾਂ ਨਹੀਂ ਆ ਰਿਹਾ ਪਾਣੀ?
ਨਾ, ਹੁਣ ਨਹੀਂ।
ਪੱਕੀ ਬਾਤ ਹੈ?
ਹਾਂ ਹਾਂ,
ਹਟ ਜਾ ਫਿਰ, ਇਹ ਮੈਂ ਛੇੜਦਾ ਨਹੀਂ, ਮੈਂ ਉਰੀ ਨਾਟਕ ਕਰਦਾ ਉਹ ਨਟ ਫੜਾ, ਇਹ ਨਹੀਂ ਮੈਂ ਖੋਲਦਾ ਇਹਨੇ ਸਾਲੇ ਨੂੰ। ਬੜਾ ਔਖਾ ਲੋਟ ਆਇਆ ਭੈਣ ਚੋ ਪ੍ਰੋਗਰਾਮ।
ਕੱਲ੍ਹ ਦਾ ਤੰਗ ਕਰ ਰਿਹਾ ਤਾ ਇਹ, ਠੀਕ ਹੋ ਗਿਆ।
ਹੈਲੋ ਹੈਲੋ, हाँ करिए, क्या हो गया? हम्म हम्म अच्छा अच्छा,
ਓਹੋ।
ਟੋਟਲ ਕਣਕ ਸਾਰੀ ਵੱਢ ਗਈ, ਠੀਕ ਹੈ। ਕਿੱਲਿਆਂ ਕਿੱਲਿਆਂ ਕੇ ਟੱਕ ਖਾਲੀ ਹੋਏ ਪਏ ਆ ਦੇਖ, ਹੈਨਾ?
ਹੂੰ।
ਤੋ ਆਪਾਂ ਦਸ ਪੰਦਰਾਂ ਦਿਨ ਪਹਿਲਾਂ ਆਏ ਤੇ ਤੋ ਕਿਆ ਕਹਿ ਰਹੇ ਤੇ?
ਉਸ ਟਾਈਮ ਵੀ ਕਿ ਕਣਕ ਸਾਰੇ ਕੀਤੀ ਆ ਵੀ ਹੌਲੀ ਹੌਲੀ ਖਾਲੀ ਹੋ ਗਈ, ਪਰ ਦਸ ਪੰਦਰਾਂ ਦਿਨਾਂ ਬਾਅਦ ਸਾਰੀ ਖਾਲੀ ਹੋ ਗਈ ਕਣਕ, ਸਾਰੇ ਖੇਤ ਬਿਲਕੁਲ ਪਲੇਨ ਹੋ ਗਏ।
ਹਾਂ ਹਾਂ, ਇਹ ਦੇਖ ਤੂੰ, ਏਰੀਆ ਖਾਲੀ ਹੋ ਗਿਆ ਸਾਰਾ।
ਹੂੰ, ਟੋਟਲੀ ਦੇ ਕਿੱਥੇ ਵੀ ਨਹੀਂ ਹੈ ਕਿ ਦੂਜੇ ਪਿੰਡਾਂ ਮਾ ਵੀ ਕਣਕ ਨਹੀਂ ਹੈ ਕਿਤੇ ਦਿਖ ਰਹੀ ਹੋਵੇ।
ਸੂਰਜਮੁਖੀ ਲੱਗ ਰਹੀ ਹੈ ਵੈਸੇ, ਇੱਕ ਦੋ ਦੋ ਸੂਰਜਮੁਖੀਆਂ ਦਿਖੀਆਂ ਮੈਨੂੰ ਹੁਣ ਤੱਕ।
ਹੂੰ।
ਤਕਰੀਬਨ ਆਪਣੇ ਇੱਧਰ ਲੋਕ ਦੋ ਕੁ ਫਸਲਾਂ ਕੇ ਉੱਪਰ ਹੀ ਡਿਪੈਂਡ ਹੈ, ਹਨਾ?
ਜੀਰੀ ਹੋ ਗਈ, ਕਣਕ ਹੋ ਗਈ, ਆਲੂ, ਗੋਭੀ ਵੀ ਲਾਵਾਂ ਹੈ, ਮਿਰਚ ਮਿਰਚਾਂ ਹੋ ਗਈ, ਮਿਰਚ ਵੀ ਲਗਾ ਬਹੁਤ ਜ਼ਿਆਦਾ।
ਜੀਰੀ ਹੋ ਗਈ, ਕਣਕ ਹੋ ਗਈ ਜਾਂ ਆਲੂ ਹੋ ਗਏ ਵੈਸੇ। ਗੋਭੀ ਮਿਰਚ ਵੀ ਲਗਾ ਨਾ, ਬਟ ਜ਼ਿਆਦਾਤਰ ਲੋਕ ਦੋ ਫਸਲਾਂ 'ਤੇ ਡਿਪੈਂਡ ਹੈ। ਵੀ ਕਈ ਬੰਦੇ ਖੱਜਲ ਹੋਣੇ ਤੇ ਸਿਰਫ ਦੋ ਫਸਲਾਂ ਤੱਕ ਸੀਮਤ ਹੈ।
ਮਿਹਨਤ ਨਹੀਂ ਕਰਨਾ ਚਾਹੁੰਦੇ,
ਵੀ ਨਾ ਮਿਹਨਤ ਤੋਂ ਕਰਾਂ ਯਾਰ, ਉਹ ਖੱਜਲ ਨਹੀਂ ਹੋਣਾ ਚਾਹੁੰਦੇ ਕਿ ਹੁਣ ਦੇਖ ਤੂੰ ਮਿਰਚ ਲਾ ਰਿਹਾ ਜਾਂ ਆਲੂ ਲਾ ਰਿਹਾ, ਉੱਪਰ ਤੇ ਪਰ ਕਿੰਨਾ ਖਰਚਾ ਹੋਵੇਗਾ, ਠੀਕ ਹੈ।
ਦੁੱਗਣਾ ਖਰਚਾ ਹੋ ਜਾ।
ਕੀੜੇ ਮਾਰ ਪਾ ਤੋਂ ਭੈਣ ਤੇ ਫਲ ਵਾਲੀ ਸਪਰੇਅ ਕਰ, ਜਿਹੜੀ ਕਣਕ ਹਰ ਜੀਰੀ ਆ ਉਸ ਪਰ ਤੂੰ ਇੱਕ ਵਾਰ ਤੇਰੀ ਸਪਰੇਅ ਹੋਣੀ ਹੈ, ਠੀਕ ਹੈ।
ਹੂੰ ਹੂੰ
ਪਤਾ ਲੱਗ ਜਾਣਾ ਵੀ ਇਸ ਚੀਜ਼ ਦੀ ਸਪਰੇਅ ਹੋਏਗੀ, ਬਾਕੀ ਤੇਰੀ ਖਾਦ ਹੋਗੀ।
ਹੂੰ,
ਤੋ ਇਸਮੇਂ ਖਰਚਾ ਘੱਟ ਹੈ, ਬਟ ਉਨ ਚੀਜ਼ਾਂ ਦਾ ਮੁਨਾਫਾ ਵੀ ਹੈ, ਪਰ ਕਈ ਵਾਰ ਉਹ ਚੀਜ਼ਾਂ ਧੋਖਾ ਵੀ ਦੇ ਜਾਂ ਬਈ, ਇੰਨਾ ਖਰਚਾ ਹੋ ਜਾ ਉਨਾ ਮੁੱਲ ਨਹੀਂ ਮਿਲਦਾ।
ਸਹੀ ਬਾਤ ਹੈ। ਚੱਲ ਕੀ ਖਾ ਲੇਂਗੇ ਫਿਰ, ਹੈਂ?
ਚਲਾਂ ਫਿਰ
ਚਲ ਚੱਲਿਆ ਫਿਰ। ਕੂਲਰ ਤੋਂ ਬਈ ਆਪਣਾ ਹੋ ਗਿਆ ਠੀਕ, ਠੰਡੀ ਹਵਾ ਮਾਰ ਰਿਹਾ। ਇੱਧਰ ਬੈਠ
ਬੜਾ ਔਖਾ ਕਰਿਆ, ਠੀਕ ਹੈ, ਬੜਾ
ਹਾਲੇ ਮੈਂ ਧੁੱਪ ਬਣ ਗਈ ਸੀ, ਪਤਾ ਨਹੀਂ ਕਿਆ ਸ਼ੈਂਪੂ ਪਾ ਦਿਆ, ਸ਼ੈਂਪੂ ਪਾ ਦਿਆ ਤਾਂ ਇਹਨੇ ਥੋੜ੍ਹਾ ਜਿਹਾ ਸ਼ੈਂਪੂ ਪਾਇਆ ਨਹੀਂ ਸੱਚ। ਇਹਨੇ ਕਿਆ ਕਰਿਆ, ਜਿਸ ਤਰ੍ਹਾਂ ਆਪਾਂ ਸਾਫ਼ ਸਫਾਈ ਕਰਨ ਲੱਗ ਜਾ ਵੀ ਅੰਦਰ ਕਾ ਟਾਪਾ ਇੱਕ ਗੰਦਾ ਹੋ ਰਿਹਾ, ਇਹਨੇ ਵਾ ਧੋ ਦਿਆ ਦਾ ਸ਼ੈਂਪੂ ਗੱਲ ਵੀ ਚੱਲ ਐਨ ਵਧੀਆ ਕਲੀਨ ਹੋ ਜਾਏਗਾ, ਵੀ ਮਿੱਟੀ ਮੁੱਟੀ ਹੋਵਾ, ਮੱਛਰ ਮੁੱਛਰ ਪੈਦਾ ਹੋਈ ਜਾਂ ਸਾਲੇ। ਉਹ ਮਾੜਾ ਮੋਟਾ ਸਾਈਡਾਂ ਸੁੱਡਾਂ ਮਾ ਲੱਗਿਆ ਰਹਿ ਗਿਆ ਹੋਊਗਾ ਬਸ ਉਸ ਚੱਕਰ ਮਾ ਉਹਨੇ ਝੱਗ ਚੱਕਦੀ, ਝੱਗ ਸਾਰੇ ਮਾ ਹੋ ਗਈ, ਫਿਰ ਉਹ ਕੀ ਨਿਕਾਸੀ ਨਹੀਂ ਰਹੀ, ਨਿਕਾਸੀ ਹੋਣੇ ਕਰਕੇ ਇਹਨੇ ਪੱਖੇ ਨਾਲ ਪਾਣੀ ਚੱਕ ਲਿਆ।
ਚਲਾ ਫਿਰ।
ਹਾਂ ਹਾਂ ਚੱਲ ਲਿਆ ਲੈ ਆ, ਮੈਂ ਕੀ ਖਾ ਲੈਂਗੇ।
ਚਾਰ ਹੋ ਜਾਏਗੀ ਉਧਰ ਬੰਦੇ।
ਭਰਜਾਈ ਨੂੰ ਪੁੱਛ ਲਿਆ ਜੇ ਖਾਣਾ।
ਦੋ, ਤਿੰਨ, ਚਾਰ, ਪੰਜ ਸਮੋਸੇ।
ਹਾਂ ਪੰਜ ਲਿਆ, ਭਰਜਾਈ ਨੂੰ ਪੁੱਛ ਲਿਆ, ਉਹ ਵੀ ਖਾ ਲੇਗੀ, ਹੋਰ ਕਿਆ। ਅੱਜ ਆਪਾਂ ਨੇ ਕਾਫੀ ਦਿਨ ਬਾਅਦ ਸਮੋਸਾ ਪਾਰਟੀ ਕਰੀ ਹੈ, ਉਹ ਵੀ ਕਿਸ ਖੁਸ਼ੀ ਮਾ, ਕੂਲਰ ਚੱਲਣੇ ਹੀ, ਕਿਉਂਕਿ ਕੱਲ੍ਹ ਬੰਦਾ ਪਰੇਸ਼ਾਨ ਤਾਂ ਕੂਲਰ ਨੂੰ ਲੈ ਗਿਆ, ਉਹ ਵੀ ਇਸ ਕਰਕੇ ਤਾਂ ਕਿਉਂਕਿ ਬੰਦਾ ਚੀਜ਼ ਲਿਆਵਾ, ਠੀਕ ਹੈ, ਬੰਦਾ ਸੋਚਦਾ ਹੀ ਹੈ ਵੀ ਕਿ ਪੈਸੇ ਲਾਈ ਹੈ ਵੀ ਕਿ ਸਾਲਾ ਚੀਜ਼ ਖਰਾਬ ਹੋ ਜਾਏ, ਗਮ ਹੋਵਾ। ਪਰ ਪਰ ਕਈ ਵਾਰ ਬੰਦੇ ਦਾ ਦਿਮਾਗ ਘੁੰਮਾ ਨਾ ਤਾਂ ਚਾਰੇ ਪਾਸਿਆਂ ਨੂੰ ਘੁੰਮਾ ਹੈ, ਤਾਂ ਇਹਨਾਂ ਕੂਲਰ ਠੀਕ ਕਰਕੇ ਛੱਡਿਆ, ਕੋਈ ਦਿੱਕਤ ਨਹੀਂ, ਕੋਈ ਕੁਛ ਨਹੀਂ, ਝੱਗ ਬਣ ਰਹੀ ਸੀ ਸਾਰਾ ਦੇ ਤੋਂ ਚੱਲ ਰਹੀ ਹੈ। ਬੋਲੀ ਮੈਂ ਕਿੰਨਾ ਕੁ ਪਿਆ। ਚਲੋ ਠੀਕ ਆ, ਸ਼ੁਰੂਆਤ ਨਵੀਂ ਵੀਡੀਓ ਤੇ ਗੱਲ। ਚੰਗਾ ਜੀ, ਸਤਿ ਸ੍ਰੀ ਅਕਾਲ।